ਤੇ ਇੱਧਰ ਦੇਖੋ ਸੇਵਾ ਹੋ ਰਹੀ ਹੈ, ਰਣਜੀਤ ਸਿੰਘ, ਅਵਤਾਰ ਸਿੰਘ। ਤੇ ਇੱਧਰ ਮੁੰਡਾ, ਤੇਰਾ ਨਾਂ ਨਹੀਂ ਜਾਣਦਾ, ਕੀ ਨਾਂ ਹੈ? ਕੁਲਵਿੰਦਰ ਸਿੰਘ, ਨੂਰਪੁਰੇ ਦਾ ਮੁੰਡਾ ਹੀ ਹੈ ਇਹ। ਤੇ ਐ ਹੁੰਦੀ ਹੈ ਜੀ, ਸੇਵਾ ਕਰ ਰਹੇ ਨੇ। ਤੇ ਐ ਸਵੇਰ ਦੀਆਂ ਸੰਗਤਾਂ ਬੈਠੀਆਂ ਹੋਈਆਂ ਨੇ ਇੱਥੇ ਤੇ ਆਪਣੀ ਡਿਊਟੀ ਬਹੁਤ ਵਧੀਆ ਨਿਭਾ ਰਹੀਆਂ ਨੇ ਬੀਬੀਆਂ। ਸਾਰੀ ਸਬਜ਼ੀ, ਮਟਰ ਦੇਖੋ ਕਿੰਨੇ ਤੇ ਕੁਆਂਟਲਾਂ ਦੇ ਹਿਸਾਬ ਨਾਲ ਮਟਰ ਜਿਹੜਾ ਰੋਜ਼ ਛਿੱਲਿਆ ਜਾਂਦਾ। ਤੇ ਇੱਧਰ ਦੇਖੋ ਸਾਡੇ ਬੀਬੀਆਂ ਭੈਣਾਂ ਸਭ ਤੇ ਪ੍ਰਸ਼ਾਦਿਆਂ ਦੀ ਸੇਵਾ ਕਰ ਰਹੀਆਂ ਨੇ। ਸਾਰੀ ਨੂਰਪੁਰੇ ਦੀ ਤੇ ਹੋਰ ਵੀ ਪਿੰਡਾਂ ਚੋਂ ਨਾਲ ਸੰਗਤ ਸਾਥ ਦਿੰਦੀ ਹੈ। ਇੱਧਰ ਆਲੂ ਸਬਜ਼ੀ ਵਾਸਤੇ ਉਬਲਵੇਂ ਆਲੂ ਆਏ ਨੇ ਇੱਧਰ ਤੇ ਸੇਵਾ ਹੋ ਰਹੀ ਹੈ। ਤੇ ਐ ਸੇਵਾ ਚੱਲਦੀ ਹੈ, ਦੇਖੋ ਐ ਪੂਰੀਆਂ ਪਾਈ ਜਾਂਦੇ ਨੇ। ਇਹ ਆ ਬਈ ਵਿੱਕੀ। ਹੋਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਤਰੀਕ ਹੈ ਜੀ 27/2/2024। ਆਏ ਸਾਲ ਦੀ ਤਰ੍ਹਾਂ ਸਾਡੇ ਪਿੰਡ ਨੂਰਪੁਰੇ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨਾਲ ਚਾਰ ਦੀਵਾਨ ਬਖਸ਼ਿਸ਼ ਹੋਏ ਹਨ। ਸੰਤ ਮਹਾਂਪੁਰਸ਼ ਧੰਨ ਧੰਨ ਬਾਬਾ ਸੁਖਦੇਵ ਸਿੰਘ ਜੀ ਸੱਚਖੰਡ ਵਾਸੀ ਮਹਾਂਪੁਰਖਾਂ ਵੱਲੋਂ ਇੱਥੇ ਦੀਵਾਨ ਕਈ ਸਾਲ ਪਹਿਲਾਂ ਆਰੰਭ ਕੀਤੇ ਸੀਗੇ। ਸੋ ਅੱਜ ਵੀ ਆਏ ਸਾਲ ਲੱਗ ਰਹੇ ਨੇ, ਜਿਨ੍ਹਾਂ ਦੀ ਕਿ ਡਿਊਟੀ ਹੁਣ ਉਦੋਂ ਬਾਅਦ ਧੰਨ ਧੰਨ ਬਾਬਾ ਸੰਤ ਕਸ਼ਮੀਰਾ ਸਿੰਘ ਜੀ ਸਿੱਧਸਰ ਅਲਹੋਰਾ ਸਾਹਿਬ ਵਾਲੇ, ਜਿਨ੍ਹਾਂ ਨੂੰ ਆਪਾਂ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਵੀ ਕਹਿੰਦੇ ਆ, ਉਹ ਆਪਣੀ ਇੱਥੇ ਸੇਵਾ ਨਿਭਾਉਂਦੇ ਨੇ, ਕੀਰਤਨ ਦੀਆਂ ਡਿਊਟੀਆਂ ਦਿੰਦੇ ਨੇ। ਤੇ ਚਾਰ ਦੀਵਾਨ ਬਖਸ਼ਿਸ਼ ਹੋਏ ਸੀ ਜੀ, ਦੋ ਦੀਵਾਨ ਲੰਘ ਚੁੱਕੇ ਨੇ, ਅੱਜ ਤੀਸਰਾ ਦੀਵਾਨ ਹੈ ਤੇ ਕੱਲ੍ਹ ਨੂੰ ਚੌਥਾ ਆਖਰੀ। ਸੋ ਆਓ ਆਪਾਂ ਪੰਡਾਲ ਵਿੱਚ ਚੱਲਦੇ ਹਾਂ ਤੇ ਉੱਥੋਂ ਦੇ ਲੰਗਰਾਂ ਦੀ ਸੇਵਾ ਕਿਸ ਤਰ੍ਹਾਂ ਚੱਲ ਰਹੀ ਹੈ, ਉਹ ਤੁਹਾਨੂੰ ਇਸ ਬਲੌਗ ਰਾਹੀਂ ਜ਼ਰੂਰ ਦਿਖਾਵਾਂਗੇ। ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸੋ ਆਓ ਚੱਲਦੇ ਹਾਂ ਜੀ ਆਪਾਂ ਦੀਵਾਨ ਹਾਲ ਦੇ ਪੰਡਾਲ ਵਿੱਚ ਤੇ ਤੁਹਾਨੂੰ ਵੀਡੀਓ ਰਾਹੀਂ ਦਿਖਾਉਂਦੇ ਹਾਂ। ਲਓ ਜੀ, ਆਪਾਂ ਪੰਡਾਲ ਕਨੀ ਪਹੁੰਚ ਗਏ ਜਿੱਥੇ ਦੀਵਾਨ ਆ ਚੱਲਦੇ ਨੇ ਤੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ। ਪਹਿਲਾਂ ਹੀ ਦੇਖੋ ਦੁਕਾਨਾਂ ਤਕਰੀਬਨ 2 ਦਿਨ ਹੋ ਗਏ ਲੱਗਦਿਆਂ ਨੂੰ, ਅੱਜ ਤੀਸਰਾ ਦਿਨ ਹੈ ਦੀਵਾਨ ਦਾ। ਸੋ ਆਓ ਮੈਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ, ਦੁਕਾਨਾਂ ਸਜੀਆਂ ਹੋਈਆਂ ਨੇ। ਲਓ ਜੀ, ਇਹ ਜੂਸ ਵਾਲੀਆਂ ਦੁਕਾਨਾਂ ਲੱਗ ਗਈਆਂ, ਰੇਹੜੀਆਂ, ਨਿਊਡਲ, ਖਾਣ ਪੀਣ ਦਾ ਸਮਾਨ ਤੇ ਦੁਕਾਨਾਂ ਪੂਰੀਆਂ ਲੱਗੀਆਂ ਹੋਈਆਂ ਨੇ ਜੀ ਇੱਥੇ ਬੱਚਿਆਂ ਦੇ ਖਿਡੌਣਿਆਂ ਵਾਸਤੇ। ਇੱਧਰ ਸਾਡੇ ਭਾਈ ਸਾਹਿਬ ਤੁਰੇ ਆਉਂਦੇ ਨੇ। ਕੀ ਹਾਲ ਚਾਲ ਨੇ? ਹਾਂ। ਤੇ ਦੀਵਾਨ ਸ਼ੁਰੂ ਹੋਣ ਚ ਇੱਕ ਘੰਟਾ ਪਿਆ ਹਲੇ ਤੇ ਤਕਰੀਬਨ 12 ਵਜੇ ਨੇ ਹਲੇ। ਹਲੇ ਸੰਗਤ ਹੌਲੀ ਹੌਲੀ ਆਉਣੀ ਸ਼ੁਰੂ ਕਰੂਗੀ।
ਹੋਰ ਚਾਚਾ ਠੀਕ ਹੈ? ਲਾਤੀ ਫਿਰ ਰੇਹੜੀ ਹੈ ਹੁੱਲਿਆਂ ਦੀ? ਚੱਲ ਵਧੀਆ ਵਧੀਆ ਵਧੀਆ। ਹਾਂਜੀ ਹਾਂਜੀ। ਤੇ ਇੱਧਰ ਕੜੇ ਤੇ ਬੰਨਾ ਕੰਘੇ। ਲਓ ਜੀ, ਇੱਧਰ ਹੈ ਗੁਰੂ ਕਾ ਲੰਗਰ ਆ। ਪਹਿਲਾਂ ਲੰਗਰ ਨੇ ਪਿੰਡ ਚੋਂ ਵੜਦਿਆਂ ਨੂੰ, ਫਿਰ ਬਾਹਰਲੇ ਪਾਸੇ ਗਰਾਊਂਡ ਵਾਲੇ ਪਾਸੇ। ਇੱਧਰ ਸਾਡੇ ਚਾਚਾ ਨੇਕ ਸਿੰਘ ਜੀ ਆਪਣੀ ਡਿਊਟੀ ਆਏ ਸਾਲ ਨਿਭਾਉਂਦੇ ਨੇ। ਕਿਵੇਂ ਆ ਚਾਚਾ? ਠੀਕ ਠਾਕ ਆ? ਸੰਗਤ ਕਿੰਨੀ ਕੁ ਆ ਰਹੀ ਹੈ?
ਸੰਗਤ ਬਹੁਤ ਬੇਅੰਤ ਆ।
ਬੇਅੰਤ ਆ ਰਹੀ ਹੈ ਸੰਗਤ। ਫਿਰ ਦੁਕਾਨ ਦਾ ਕੀ ਕੀਤਾ?
ਦੁਕਾਨ ਖਸਮਾਂ ਦਾ ਸਿਰ ਖਾਵੇ ਕਰਕੇ ਆ।
ਆ ਗਿਆ ਸਵਾਦ। ਹਾਂ ਵੀ 4 ਦਿਨ ਦੀਵਾਨਾਂ ਦੇ ਨੇ, ਉਹਨਾਂ ਦਾ ਡਿਊਟੀ ਦੇਵਾਂਗੇ। ਇਹ ਸਾਡੇ ਚਾਚਾ ਜੀ ਪਰਚੂਨ ਦੀ ਦੁਕਾਨ ਖਾਰਦੇ ਨੇ। ਦੇਖੋ, ਕਹਿੰਦਾ ਖਸਮਾਂ ਨੂੰ ਖਾਵੇ ਦੁਕਾਨ, ਹੁਣ ਕਹਿੰਦਾ 4 ਦਿਨ ਸੰਗਤਾਂ ਦੀ ਸੇਵਾ ਕਰੇ। ਇੱਧਰ ਸਾਡੀ ਭਰਜਾਈ ਆ ਰਹੀ ਹੈ। ਹੋਰ ਭਰਜਾਈ ਠੀਕ ਹੈ? ਚੱਲ ਰਿਹਾ ਸੇਵਾ? ਲਓ ਜੀ, ਇਸ ਟਾਈਮ ਆਪਾਂ ਆ ਚੁੱਕੇ ਹਾਂ ਲੰਗਰ ਹਾਲ ਦੇ ਵਿੱਚ, ਜਿੱਥੇ ਲੰਗਰ ਦੀ ਸੇਵਾ ਚੱਲ ਰਹੀ ਹੈ। ਬਹੁਤ ਘੱਟ ਸੰਗਤ ਹਾਲੇ ਆਈ ਹੋਈ ਹੈ। ਤਕਰੀਬਨ ਘੰਟੇ 2 ਘੰਟੇ ਤੱਕ ਇੱਥੇ ਬਹੁਤ ਜ਼ਿਆਦਾ ਭਰ ਜਾਣਾ ਇਹ, ਜਦੋਂ ਲੰਗਰ ਦੀਵਾਨ ਦੀ ਸਮਾਪਤੀ ਤੋਂ ਬਾਅਦ ਵੀ ਲੰਗਰ ਚੱਲਣਾ ਹੈ। ਤੇ ਸੰਗਤਾਂ ਬੈਠੀਆਂ ਹੋਈਆਂ ਨੇ। ਇੱਧਰਲੇ ਪਾਸੇ ਹੈਗੇ ਨੇ ਬੀਬੀਆਂ ਵਾਸਤੇ ਲੰਗਰ ਲੱਗੇ ਹੋਏ ਨੇ ਤੇ ਦੂਜੇ ਪਾਸੇ ਭਾਈਆਂ ਦੇ ਲੰਗਰ ਨੇ ਜੀ। ਇਹ ਇੱਕ ਸਿਸਟਮ ਬਹੁਤ ਵਧੀਆ ਸਾਡੇ ਪਿੰਡ ਦਾ ਕਿ ਬੀਬੀਆਂ ਦਾ ਛਕਾਉਣ ਦਾ ਲੰਗਰ ਇੱਧਰ ਹੈ ਤੇ ਭਾਈਆਂ ਦਾ ਉੱਧਰ ਹੈ। ਆਹ ਸਾਡੇ ਸੇਵਾਦਾਰ ਖੜ੍ਹੇ ਨੇ। ਆਓ ਹੀਰਾ ਜੀ, ਕੀ ਹਾਲ ਨੇ?
ਵਧੀਆ ਜੀ, ਵਧੀਆ।
ਕਿਵੇਂ ਆ ਧਰਮਵੀਰ? ਚੱਲ ਰਹੀ ਹੈ ਸੇਵਾ?
ਹਾਂ, ਬਹੁਤ ਵਧੀਆ ਜੀ।
ਬੰਦੇ ਬਹੁਤ ਸੇਵਾ ਕਰਦੇ, ਸਵੇਰ ਦੇ 5 ਵਜੇ ਦੇ ਆ ਜਾਂਦੇ ਮੈਨੂੰ ਲੱਗਦਾ, ਹਨਾ? ਹੋਰ ਜੀ, ਠੀਕ ਠਾਕ ਆ। ਇੱਧਰ ਪੀਤ ਹੋਰੀਂ ਖੜ੍ਹੇ ਨੇ, ਗਿੱਲ ਸਾਹਿਬ ਸਾਡੇ। ਤੇ ਆਹ ਸਿਸਟਮ ਚੱਲ ਰਹੇ ਨੇ ਲੰਗਰ। ਗੋਲੂ ਜੀ ਠੀਕ ਹੈ। ਤੇ ਇੱਧਰ ਨੇ ਸਾਡੇ ਭਾਈਆਂ ਦੇ ਲੰਗਰ, ਵੀਰਾਂ ਦੇ ਛਕਣ ਛਕਾਉਣ ਵਾਸਤੇ ਲੰਗਰ। ਤੇ ਬਾਕੀ ਮੈਂ ਤੁਹਾਨੂੰ ਦਿਖਾਉਣਾ ਵੀ ਲੰਗਰ ਦੀ ਸੇਵਾ ਕਰ ਰਹੇ ਨੇ ਜਿਹੜੇ ਬੀਬੀਆਂ, ਹਲਵਾਈ ਸਾਰੇ ਲੱਗੇ ਹੋਏ ਨੇ। ਇੱਧਰ ਜਗਦੀਸ਼ ਸਿੰਘ ਜੀ, ਸੁਖਰਾਮ ਜੀ।
ਜਾਈਏ ਫਿਰ, ਹੈ ਤੁਹਾਡੀ ਇੱਛਾ। ਬਸ ਕਿਹੜੀ
ਆ ਵੀ ਤੁਸੀਂ ਲੱਗੋ ਭਾਈ, ਤੁਹਾਨੂੰ।
ਇੱਧਰ ਭਾਜੀ ਬੈਠੇ ਨੇ। ਕੀ ਹਾਲ ਨੇ? ਕਿਵੇਂ ਚੱਲ ਰਹੀ ਹੈ ਭਾਜੀ ਸੇਵਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਬਾਬਾ ਜੀ, ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਸਵੇਰ ਤੋਂ ਹੀ ਦੇਖ ਲਓ, ਅੱਧੀ ਰਾਤੋਂ ਜਾਂਦੇ ਨੇ ਬੰਦੇ, ਸਵੇਰੇ 4 ਵਜੇ ਫੇਰ ਹਾਜ਼ਰੀ ਭਰ ਦਿੰਦੇ ਨੇ। ਸਾਹਮਣੇ ਲੱਗੇ ਨੇ ਬੀਬੀਆਂ ਸਾਡੀਆਂ ਪੂਰੀਆਂ ਦੀ ਸੇਵਾ, ਜਿਹੜੀਆਂ ਪੂਰੀਆਂ ਵਲਦੀਆਂ ਨੇ, ਵੇਲ ਕੇ ਪੂਰੀਆਂ ਫੇਰ ਹਲਵਾਈਆਂ ਕੋਲ ਜਾਂਦੀਆਂ ਨੇ।
ਲਓ ਜੀ, ਬਹੁਤ ਵੱਡੀ ਸੇਵਾ ਬੀਬੀਆਂ ਦੀ ਇਹ। ਇੱਧਰ ਆਲੂ ਸਬਜ਼ੀ ਵਾਸਤੇ ਉਬਲਵੇਂ ਆਲੂ ਆਏ ਨੇ ਇੱਧਰ ਤੇ ਸੇਵਾ ਹੋ ਰਹੀ ਹੈ। ਕੀ ਹਾਲ ਹੈ ਡੀਲਰ ਸਾਹਿਬ? ਅੱਜ ਡੀਲਰ ਸਾਹਿਬ ਹੀ ਤਾਂ ਹੈ, ਹਰੀਆਂ ਮਿਰਚਾਂ ਤੇ ਹੈ। ਆਹ ਦੇਖੋ ਉਬਲੇ ਆਲੂ ਤੇ ਇੱਧਰ ਪੂਰੀਆਂ। ਤੇ ਐ ਸੇਵਾ ਚੱਲਦੀ ਹੈ, ਦੇਖੋ ਐ ਪੂਰੀਆਂ ਪਾਈ ਜਾਂਦੀਆਂ ਨੇ। ਇਹ ਆ ਬਈ ਵਿੱਕੀ। ਹੋਰ ਠੀਕ ਠਾਕ? ਐ ਹੋ ਰਹੀਆਂ ਨੇ ਸੇਵਾ। ਦੇਖੋ ਇਧਰ ਪੰਪ ਜੀ ਲੱਗੇ ਹੋਏ ਨੇ। ਹਾਂਜੀ, ਠੀਕ ਠਾਕ, ਕਿਵੇਂ ਆ? ਆ ਗਿਆ ਫਿਰ ਰਾਤ? ਮਹਾਰਾਸ਼ਟਰ ਚੋਂ ਆਇਆ ਮੁੰਡਾ, ਦੇਖ ਲੈ ਮਸ਼ੀਨ ਛੱਡ ਕੇ ਸੇਵਾ ਕਰਨ ਲਈ। ਕੈ ਵਜੇ ਪਹੁੰਚ ਗਿਆ ਸੀ ਕਰਨ ਤੇ? 9:30 ਵਜੇ ਆ ਗਿਆ ਸੀਗਾ। ਹੋਰ ਠੀਕ ਠਾਕ? ਤੇ ਬਹੁਤ ਵੱਡੀ ਸੇਵਾ ਜੀ। ਇੱਧਰੋਂ ਦੇਖੋ ਤੇ ਲੋਹ ਲੰਗਰ ਪੂਰੇ ਚੱਲ ਰਹੇ ਨੇ। ਆਹ ਮੁੰਡਾ ਸੇਵਾ ਕਰਦਾ ਹੋਇਆ, ਦੇਖ ਭਾਂਡੇ ਧੋ ਰਿਹਾ। ਕਿਉਂ ਓਏ, ਠੀਕ ਹੈ, ਕਾਇਮ ਹੈ? ਹੁਣ ਆਪਾਂ ਤੁਹਾਨੂੰ ਦਿਖਾਇਆ ਵੀ ਲੰਗਰ ਦੇ ਕਿਵੇਂ ਇੰਤਜ਼ਾਮ ਚੱਲ ਰਹੇ ਨੇ ਤੇ ਬੀਬੀਆਂ ਪੂਰੀਆਂ ਵੇਲ ਰਹੀਆਂ ਤੇ ਨਾਲ ਨਾਲ ਪ੍ਰਸ਼ਾਦੇ, ਲੋਹ ਲੰਗਰਾਂ ਦੇ ਪ੍ਰਸ਼ਾਦੇ ਪਕਾਏ ਜਾ ਰਹੇ ਨੇ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਤੇ ਬੀਬੀਆਂ ਦੀ ਸੇਵਾ ਬਹੁਤ ਵੱਡੀ, 3 ਦਿਨ ਹੋ ਗਏ ਲੱਗਿਆਂ ਨੂੰ, ਅੱਜ ਤੀਸਰਾ ਦਿਨ ਹੈ ਜੀ। 2 ਦਿਨ ਪਹਿਲਾਂ ਸੇਵਾ ਚੱਲਦੀ ਰਹੀ ਹੈ। ਇੱਧਰ ਲੰਗਰਾਂ ਲਈ ਆਟਾ ਗੁੰਨਿਆ ਜਾ ਰਿਹਾ, ਬੀਬੀਆਂ ਆਟਾ ਗੁੰਨ ਰਹੀਆਂ ਸਾਡੀਆਂ। ਤੇ ਆਹ ਦੇਖੋ, ਤੇ ਇਹ ਬਹੁਤ ਵੱਡੀ ਸੇਵਾ ਜੀ। ਤੋਂ ਆਟਾ ਗੁੰਨ ਕੇ ਫਿਰ ਦੋ ਲੋਹ ਕੰਨੀ ਜਾਣੇ, ਉੱਥੇ ਜਾ ਕੇ ਪ੍ਰਸ਼ਾਦੇ ਬਣਦੇ ਨੇ। ਤੇ ਇਸੇ ਤਰ੍ਹਾਂ ਹੀ ਰੋਜ਼ ਇਹ ਲੰਗਰਾਂ ਦੀ ਤਿਆਰੀ ਵਿੱਚ ਰਹਿੰਦੀਆਂ ਨੇ ਬੀਬੀਆਂ। ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਜਿਹੜੀਆਂ ਬੀਬੀਆਂ ਆਪਣੇ ਪੂਰੀਆਂ ਵੇਲ ਰਹੀਆਂ ਸੀਆਂ ਤੇ ਹਲਵਾਈਆਂ ਦੇ ਕੋਲੇ। ਇੱਧਰ ਲੋਹ ਲੰਗਰ ਚੱਲ ਰਹੇ ਨੇ ਜੀ, ਤਕਰੀਬਨ 2 ਦਿਨ ਹੋ ਗਏ। ਪ੍ਰਸ਼ਾਦਾ, ਗੁਰੂ ਘਰ ਦਾ ਪ੍ਰਸ਼ਾਦੇ ਦੇ ਲੰਗਰ ਚੱਲ ਰਹੇ ਨੇ। ਆ ਭਾਬੀ ਜੀ ਸਾਡੇ ਵੇਲ ਰਹੇ। ਕਿਵੇਂ ਹੋ ਭਾਬੀ ਜੀ, ਠੀਕ ਹੋ? ਹਾਂਜੀ, ਵਧੀਆ ਚੱਲ ਰਹੀ ਹੈ ਸੇਵਾ। ਚਲੋ ਚਲੋ ਵਧੀਆ। ਤੇ ਇੱਧਰ ਦੇਖੋ ਸਾਡੇ ਬੀਬੀਆਂ ਭੈਣਾਂ ਸਭ ਤੇ ਪ੍ਰਸ਼ਾਦਿਆਂ ਦੀ ਸੇਵਾ ਕਰ ਰਹੀਆਂ ਨੇ। ਸਾਰੀ ਨੂਰਪੁਰੇ ਦੀ ਤੇ ਹੋਰ ਵੀ ਪਿੰਡਾਂ ਚੋਂ ਨਾਲ ਸੰਗਤ ਸਾਥ ਦਿੰਦੀ ਹੈ। ਨਖਿਆਲ, ਭਰਾਜ, ਸ਼ਾਹਪੁਰ ਦੀਆਂ ਸੰਗਤਾਂ ਵੀ ਆਉਂਦੀਆਂ ਨੇ। ਤੇ ਪ੍ਰਸ਼ਾਦੇ ਪਾਣੀ ਦੇਖੋ, ਪੂਰੀਆਂ ਦੇ ਲੰਗਰ ਪ੍ਰਸ਼ਾਦਾ ਸਾਰਾ ਬਣ ਕੇ ਫਿਰ ਇੱਥੇ ਤਿਆਰ ਹੋ ਕੇ ਆਉਂਦਾ ਸਾਹਮਣੇ ਟੈਂਟ ਦੇ ਵਿੱਚ, ਤੇ ਇੱਥੋਂ ਫਿਰ ਸਰਵ ਕਰਦੇ ਨੇ ਅੱਗੇ ਲੰਗਰ ਹੀ। ਜਿੰਨੇ ਵੀ ਸੇਵਾਦਾਰ ਨੇ ਉਹ ਇੱਥੇ ਲੰਗਰ ਬਹਿ ਕੇ ਛਕਾਇਆ ਜਾਂਦਾ। ਹਾਲੇ ਮੈਟ ਘੱਟ ਨੇ ਕਿਉਂਕਿ ਹਾਲੇ ਟਾਈਮ ਨਹੀਂ ਹੋਇਆਗਾ ਤੇ ਟਰਾਲੀਆਂ ਗਈਆਂ ਨੇ ਪਿੰਡਾਂ 'ਚ ਲੈਣ ਸੰਗਤਾਂ ਨੂੰ, ਤੇ ਇੱਥੇ ਬਹੁਤ ਇਕੱਠ ਹੋਣਾ ਹੈ। ਆਓ ਕਵਲ ਸਿੰਘ, ਕੀ ਹਾਲ ਨੇ? ਹੋਰ ਪ੍ਰਾਹੁਣੇ ਠੀਕ ਹੈ? ਵਧੀਆ, ਰਾਜੀ ਰਾਜੀ, ਘਰੇ ਸਾਰੇ ਠੀਕ ਨੇ?
ਸਭ ਵਧੀਆ।
ਵਧੀਆ ਵਧੀਆ। ਇੱਧਰ ਸਾਡੀਆਂ ਬੀਬੀਆਂ ਸਬਜ਼ੀ ਦੀਆਂ ਸੇਵਾ ਛਿੱਲ ਰਹੀਆਂ ਨੇ, ਦੇਖੋ।
ਤੇ ਐ ਸਵੇਰ ਦੀਆਂ ਸੰਗਤਾਂ ਬੈਠੀਆਂ ਹੋਈਆਂ ਨੇ ਇੱਥੇ ਤੇ ਆਪਣੀ ਡਿਊਟੀ ਬਹੁਤ ਵਧੀਆ ਨਿਭਾ ਰਹੀਆਂ ਨੇ ਬੀਬੀਆਂ। ਸਾਰੀ ਸਬਜ਼ੀ, ਮਟਰ ਦੇਖੋ ਕਿੰਨੇ ਤੇ ਕੁਆਂਟਲਾਂ ਦੇ ਹਿਸਾਬ ਨਾਲ ਮਟਰ ਜਿਹੜਾ ਰੋਜ਼ ਛਿੱਲਿਆ ਜਾਂਦਾ ਤੇ ਸਬਜ਼ੀ ਭਾਜੀ ਬਹੁਤ ਕੁਆਂਟਲਾਂ ਦੇ ਹਿਸਾਬ ਨਾਲ ਲੱਗਦੀ ਹੈ। ਤੇ ਸਾਰੀਆਂ ਸਾਡੀਆਂ ਬੀਬੀਆਂ ਭੈਣਾਂ, ਬਹੁਤ ਵੱਡੀ ਸੇਵਾ ਇਹਨਾਂ ਦੀ। ਆਏ ਦੀਵਾਨਾਂ ਸਵੇਰੇ 4 ਵਜੇ ਉੱਠ ਕੇ ਆ ਜਾਂਦੀਆਂ ਨੇ ਇੱਥੇ ਸੇਵਾ ਕਰਨ ਲਈ। ਸਤਿ ਸ਼੍ਰੀ ਅਕਾਲ। ਸੰਗਤਾਂ ਦੀ ਸਭ ਤੋਂ ਵੱਡੀ ਸੇਵਾ ਜਿੰਨੇ ਵੀ ਕਹਿ ਸਕੇ ਗੁਰੂ ਘਰ ਦੇ ਜੂਠੇ ਬਰਤਨਾਂ ਦੀ ਸੇਵਾ। ਤੇ ਇੱਧਰ ਬੀਬੀਆਂ ਦੇਖੋ ਜੂਠੇ ਬਰਤਨਾਂ ਦੀ ਸੇਵਾ ਕਰਦੀਆਂ ਹੋਈਆਂ ਤੇ ਐਸੇ ਤਰ੍ਹਾਂ ਨਿਰੰਤਰ ਸ਼ਾਮ ਤੱਕ ਇਹ ਸੇਵਾ ਜਿਹੜੀ ਚੱਲਦੀ ਹੈ, ਬਹੁਤ ਹੀ ਮਹਾਨ ਸੇਵਾ ਹੈ ਬੀਬੀਆਂ ਦੀ ਜੂਠੇ ਬਰਤਨਾਂ ਦੀ ਸੇਵਾ। ਤੇ ਬਹੁਤ ਸਾਫ਼ ਸਫਾਈ ਨਾਲ ਸੁੱਕੇ ਬਰਤਨ ਕਰਕੇ ਫੇਰ ਉੱਥੇ ਲੰਗਰ 'ਚ ਭੇਜੇ ਜਾਂਦੇ ਨੇ, ਸੁਕਾ ਕੇ ਕੱਪੜੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ। ਤੇ ਸੰਗਤਾਂ ਦੀ ਸੇਵਾ ਟਰੈਕਟਰ ਟਰਾਲੀਆਂ ਦੀ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਆ ਸਾਡੇ ਇਹ ਆ ਗਏ। ਚੱਲ ਵਧੀਆ, ਦੇਖੋ ਸੰਗਤ ਐ ਆ ਰਹੀ ਆ ਭਰ ਕੇ ਟਰਾਲੀਆਂ ਅੱਜ। ਤੇ ਪਿੰਡ ਦੇ ਨੌਜਵਾਨ ਮੁੰਡੇ ਸੇਵਾ ਕਰ ਰਹੇ ਨੇ ਆਪਣੀਆਂ ਆਪਣੀਆਂ ਡਿਊਟੀਆਂ। ਤੇ ਸੰਗਤ ਆਈ ਆ ਦੂਜੇ ਪਿੰਡਾਂ ਚੋਂ ਟਰਾਲੀਆਂ ਲੈ ਕੇ। ਕਿਵੇਂ ਆ ਗੋਲੇ, ਠੀਕ ਆ ਸੋਨੂੰ? ਨੌਜਵਾਨ ਮੁੰਡੇ ਦੇਖੋ ਜੀ ਟਰੈਕਟਰ ਟਰਾਲੀਆਂ ਆਪਣੀਆਂ ਲੈ ਕੇ ਸੰਗਤਾਂ ਦੀਆਂ ਪਿੰਡੋਂ ਪਿੰਡੀ ਜਾ ਕੇ ਭਰ ਕੇ ਲੈ ਰਹੇ ਨੇ। ਪਿੰਦਰ ਸਿੰਘ ਆ ਸਾਡਾ ਭਤੀਜਾ ਇਹ। ਦੇਖੋ ਸੰਗਤ ਪੂਰੀ ਭਰ ਕੇ ਆ ਰਹੀ ਹੈ ਟਰਾਲੀਆਂ 'ਚ, ਐ ਆ ਰਹੀਆਂ ਨੇ। ਲੈ ਜੀ ਸੋਨਾਲੀਕਾ ਤੇ ਆ ਮੁੰਡਾ ਲੈ ਕੇ ਆ ਸੰਗਤ। ਕਿਹੜੇ ਪਿੰਡ ਦੀ ਸੋਨੀ ਆਈ ਆ ਸੰਗਤ?
ਇਹ ਮੁੰਸ਼ੀ ਵਾਲ ਚੰਨੋ।
ਚੰਨੋ ਤੇ ਮੁਨਸ਼ੀ ਵਾਲਾ। ਟਰਾਲੀ ਤੇਰੀ ਭਰ ਗਈ ਅੱਜ, ਹਨਾ?
ਹਾਂਜੀ, ਫੁੱਲ ਹੋ ਗਈ।
ਫੁੱਲ ਹੋ ਗਈ ਟਰਾਲੀ।
ਸੰਗਤਾਂ ਰਹਿ ਗਈਆਂ ਨੇ ਵਿੱਚ।
ਆ ਚੱਲ ਆ ਜਾਣਗੇ, ਟਰਾਲੀ ਕੱਲ ਤੋਂ ਵੱਡੀ ਲੈ ਜਿਓ। ਦੇਖੋ ਸੰਗਤ ਆ ਰਹੀ ਹੈ ਤੇ ਇੱਧਰ ਲੰਗਰ 'ਚ ਹੀ ਲਾਈ ਜਾਂਦਾ, ਕਿਉਂਕਿ ਲੰਗਰ ਛਕ ਕੇ ਫਿਰ ਸੰਗਤਾਂ ਆਪਣੀਆਂ ਜਾ ਸਕਦੀਆਂ ਨੇ ਦੀਵਾਨ ਸੁਣਨ। ਆ ਬਿੱਟੂ, ਕਿੱਥੋਂ ਸੰਗਤ ਆ ਗਈ? ਧਾਰੋਂ ਕਿਤੇ ਗੇਤੀ ਦੀ ਸੰਗਤ ਆਈ ਹੈ ਜੀ ਇਹ। ਇਧਰੋਂ ਸਾਈਕਲ ਸਟੈਂਡ ਸ਼ੁਰੂ ਹੋ ਰਿਹਾ ਜੀ ਤੇ ਜੋੜਾ ਘਰ, ਜੋੜਾ ਘਰ ਦੇ ਨਾਲ ਹੀ ਪੰਡਾਲ ਦੇਖ ਰਹੇ ਹੋ ਤੁਸੀਂ, ਦੀਵਾਨਾਂ ਦਾ ਪੰਡਾਲ ਸਜਿਆ ਹੋਇਆ ਜੀ।
ਹੁਣ ਲੰਗਰ ਹਾਲ ਤੋਂ ਬਾਹਰ ਆਪਾਂ ਜਿੱਥੇ ਪੰਡਾਲ ਲੱਗੇ ਹੋਏ ਨੇ ਗਰਾਊਂਡ ਦੇ ਵਿੱਚ, ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਾਉਂਦੇ ਆ, ਕਿਵੇਂ ਤਿਆਰੀਆਂ ਚੱਲ ਰਹੀਆਂ ਨੇ ਤੇ ਸਾਰਾ ਕੁਝ ਤੁਹਾਨੂੰ ਵੀਡੀਓ ਰਾਹੀਂ ਦਿਖਾਉਂਦੇ ਹਾਂ ਆਪਾਂ। ਬਾਹਰ ਬੈਠੇ ਬੱਚੇ ਦੇਖ ਲੈਂਦੇ ਨੇ ਤੇ ਵੀ ਕਿਸ ਤਰ੍ਹਾਂ ਸਾਡੇ ਪਿੰਡ ਤਿਆਰੀਆਂ ਚੱਲ ਰਹੀਆਂ ਨੇ, ਉਹ ਵੀ ਯਾਦ ਕਰ ਲੈਂਦੇ ਨੇ ਟਾਈਮ ਸੇਵ। ਕਦੀ ਅਸੀਂ ਵੀ ਸੇਵਾ ਕਰਦੇ ਹੁੰਦੇ ਸੀ ਹਨਾ, ਵੀ ਮਤਲਬ ਕਿ ਸਾਰਿਆਂ ਨੇ ਇਸ ਦੀਵਾਨਾਂ ਦੇ ਵਿੱਚ ਦਿਨ ਰਾਤ ਚੜ੍ਹ ਕੇ ਭਾਗ ਲੈਂਦੇ ਸੀ ਬੱਚੇ, ਸੇਵਾ ਕਰਦੇ ਸੀਗੇ। ਉਹ ਤਕਰੀਬਨ ਕਾਫੀ ਬੱਚੇ ਸਾਰੇ ਜਿਹੜੇ ਬਾਹਰ ਸਟੇਟਾਂ 'ਚ ਚਲੇ ਗਏ, ਕੋਈ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਗੈਰਾ ਦੇਸ਼ਾਂ 'ਚ ਸਾਰੇ ਗਏ ਹੋਏ ਨੇ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਸਾਹਮਣੇ ਤੁਸੀਂ ਦੀਵਾਨ ਦਾ ਪੰਡਾਲ ਲੱਗਿਆ ਦੇਖ ਰਹੇ ਹੋ ਤੇ ਕੱਲ ਵੀ ਸੰਗਤ ਬਹੁਤ ਵੱਧ ਚੜ੍ਹ ਕੇ ਸੰਗਤ ਨੇ ਹਿੱਸਾ ਲਿਆ। ਇੱਧਰ ਨੇ ਜੀ ਸਾਈਕਲ ਸਟੈਂਡ ਆ ਤੇ ਸਾਈਕਲ ਤੇ ਮੋਟਰਸਾਈਕਲ, ਜਿੱਥੇ ਇੱਥੇ ਪਰਚੀਆਂ ਵੰਡੀਆਂ ਜਾਂਦੀਆਂ। ਸਾਡੇ ਬੈਠੇ ਨੇ ਜੀ ਨਰੰਗ ਸਿੰਘ ਜੀ ਨਿਰਮਾਣ ਸਾਹਿਬ, ਸਾਈਕਲ ਸਟੈਂਡ ਦੀ ਸੇਵਾ ਕਰ ਰਹੇ ਨੇ ਤੇ ਆਏ ਸਾਲ ਇਹਨਾਂ ਦੀ ਸੇਵਾ ਹੁੰਦੀ ਹੈ। ਪੱਪੂ ਜੀ ਤੇ ਸਾਹਿਬ ਸਿੰਘ ਤਰਤੀਬਵਾਰ ਇੱਥੇ ਸਾਈਕਲ ਜਮ੍ਹਾਂ ਕਰਾਉਂਦੇ ਨੇ ਤੇ ਪਰਚੀਆਂ ਲਾਉਂਦੇ ਨੇ। ਅੱਡੇ ਵਿੱਚ ਮਾਸੜ ਜੀ, ਕਿਉਂ ਮਾਸੜ ਜੀ, ਸੇਵਾ ਚੱਲ ਰਹੀ ਹੈ?
ਚੱਲ ਰਹੀ ਹੈ ਜੀ, ਫੁੱਲ ਮਾਰੋ ਮਾਰ।
ਮਾਰੋ ਮਾਰ, ਚਲੋ ਜੀ, ਵਧੀਆ ਵਧੀਆ।
ਗੁਰੂ ਦੀ ਕਿਰਪਾ ਨਾਲ ਜੀ।
ਇੱਧਰ ਸਾਡੇ ਲਖਿਆਲ ਤੋਂ ਸਾਡੇ ਕਲਾਸਮੇਟ ਆ ਬਿੱਲੂ ਜੀ ਬੈਠੇ ਨੇ। ਸਾਡੇ ਲਈ ਤਾਂ ਬਿੱਲੂ ਹੀ ਰਹੇਗਾ।
ਸਹੀ ਗੱਲ ਹੈ ਜੀ।
ਪਿਆਰ ਦਾ ਨਾਮ ਮਰਜ਼ੀ ਹੋਵੇ। ਹਾਂਜੀ ਹਾਂਜੀ। ਇਹ ਸਾਈਕਲ ਸਟੈਂਡ ਆ ਦੇਖੋ, ਇੱਧਰ ਖੜਾਏ ਜਾਂਦੇ ਨੇ ਪਰਚੀਆਂ ਦੇ ਕੇ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਦੀਵਾਨ ਪੰਡਾਲ, ਸਾਹਮਣੇ ਜੋੜਾ ਘਰ, ਜਿੱਥੇ ਕਿ ਆਏ ਸਾਲ ਸਾਡੀ ਡਿਊਟੀ ਹੁੰਦੀ ਹੈ। ਇੱਥੇ ਹੀ ਜੋੜਾ ਘਰ 'ਚ ਅਸੀਂ ਜੋੜੇ ਜਮ੍ਹਾਂ ਕਰਾਉਂਦੇ ਆ ਤੇ ਆਏ ਸਾਲ ਸਾਡੀ ਪੱਕੀ ਡਿਊਟੀ ਹੈ ਤੇ ਨਵੇਂ ਮੁੰਡਿਆਂ ਨੂੰ ਵੀ ਨਾਲ ਲਾ ਕੇ ਸੇਵਾ ਕਰਵਾਈ ਜਾਂਦੀ ਹੈ। ਇੱਧਰ ਬੱਚਿਆਂ ਨੂੰ ਵੀ ਸਿਖਾਇਆ ਜਾਂਦਾ ਵੀ ਕਿਸ ਤਰ੍ਹਾਂ ਜੋੜਿਆਂ ਦੀ ਸੰਭਾਲ ਕੀਤੀ ਜਾਂਦੀ ਹੈ। ਤੇ ਕੁਝ ਮਿੱਤਰ ਸਾਡੇ ਬਾਹਰ ਚਲੇ ਗਏ ਜਿਹੜੇ ਸੇਵਾ ਨਿਭਾਉਂਦੇ ਸੀਗੇ। ਤੇ ਸਾਹਮਣੇ ਦੀਵਾਨ ਪੰਡਾਲ ਤੁਸੀਂ ਦੇਖ ਰਹੇ ਹੋ ਤੇ ਮਹਾਂਪੁਰਖ ਆ ਰਹੇ ਨੇ ਤੇ ਸੰਤ ਮਹਾਰਾਜ ਜਥੇਦਾਰ ਜੀ ਤੇ ਉਹਨਾਂ ਦੀ ਦੀਵਾਨ ਇਸ ਤੋਂ ਬਾਅਦ ਆਪਾਂ ਸੁਣਾਵਾਂਗੇ ਤੁਹਾਨੂੰ। ਆਹ ਦੇਖੋ ਪੂਰਾ ਗਰਾਊਂਡ, ਇੱਧਰ ਮੋਟਰਸਾਈਕਲ ਸਟੈਂਡ ਆ ਗਿਆ, ਦੀਵਾਨ ਪੰਡਾਲ ਆ, ਸਾਹਮਣੇ ਪਾਣੀ ਦੀ ਟੰਕੀ ਹੱਥ ਸੁੱਚੇ ਕਰਨ ਨੂੰ। ਇਹ ਸਾਰਾ ਗਰਾਊਂਡ ਹੈ ਜੀ। ਤਬਦੀਲ ਵਾਰ ਨੰਬਰ, ਟੋਕਨ ਨੰਬਰ ਦਿੱਤੇ ਜਾਂਦੇ ਨੇ ਇੱਥੇ ਸੰਗਤਾਂ ਨੂੰ ਤੇ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ। ਇਸ ਟਾਈਮ ਤੁਸੀਂ ਪੰਡਾਲ ਦੇ ਦਰਸ਼ਨ ਕਰ ਰਹੇ ਹੋ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ। ਸੋ ਹਲੇ ਸੰਗਤਾਂ ਆਉਣੀਆਂ ਸ਼ੁਰੂ ਹੋਈਆਂ ਨੇ ਤੇ ਇੱਥੇ ਕਾਫੀ ਇਕੱਠ ਹੋ ਜਾਣਾ ਘੰਟੇ ਤੱਕ ਆ ਹੋਰ।
ਹੋਰ ਇਧਰ ਸਾਡੇ ਮਾਮਾ ਜੀ ਡਿਊਟੀ ਦਿੰਦੇ ਹੋਏ, ਆਪਣੀ ਸੇਵਾ ਨਿਭਾਉਂਦੇ ਹੋਏ। ਸੋ ਜਥਾ ਲੱਗਿਆ ਹੋਇਆ ਜੀ। ਤੇ ਜੀ ਅੱਜ ਦੇ ਤੀਸਰੇ ਦੀਵਾਨਾਂ ਦੇ ਵਿੱਚ ਜਿਹੜੇ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਨਹੀਂ ਪਹੁੰਚ ਪਾਏ, ਉਹਨਾਂ ਦੀ ਡਿਊਟੀ ਕਿਤੇ ਹੋਰ ਦੀਵਾਨਾਂ ਤੇ, ਕਿਉਂਕਿ ਕਈ ਕਈ ਥਾਂ ਤੇ ਇਹਨਾਂ ਦੇ ਪ੍ਰੋਗਰਾਮ ਹੁੰਦੇ ਨੇ। ਅੱਜ ਤਾਂ ਤੀਸਰਾ ਦੀਵਾਨਾਂ 'ਚ ਆਏ ਨੇ ਬਾਬਾ ਹਰਦੇਵ ਸਿੰਘ ਜੀ ਜਥੇਦਾਰ, ਜੋ ਕਿ ਅਲਹੋਰਾ ਸਾਹਿਬ ਦੇ ਛੋਟੇ ਜਥੇਦਾਰ ਨੇ। ਸੋ ਉਹਨਾਂ ਦੇ ਦੀਵਾਨਾਂ ਵਿੱਚ ਹਾਜ਼ਰੀ ਭਰੀ ਹੈ। ਸੋ ਆਓ ਪੰਡਾਲ ਵਿੱਚ ਤੁਹਾਨੂੰ ਲੈ ਕੇ ਚੱਲੀਏ।
ਨੇ ਵਸਦੇ ਜੋ ਚੰਦਨ ਕੋਲੇ। ਵੀ ਚੰਦਨ ਕਾ ਪਿਰਵਾ ਭਲਾ ਬੇੜਿਓ ਢਾਕ ਪਲਾਸ, ਉਹ ਵੀ ਚੰਦਨ ਹੋਵੇ ਰੇ ਬਸੇ ਜੋ ਚੰਦਨ ਪਾਸ। ਚੰਦਨ ਦੇ ਵਿੱਚ ਗੁਣ ਹੈ, ਜਿੰਨੀ ਵੀ ਬਨਸਪਤੀ ਖੜੀ ਹੈ ਉਹਦੀ ਸਾਰੀ ਚੋਂ ਸੁਗੰਧੀ ਆਉਣ ਲੱਗ ਜਾਂਦੀ ਹੈ। ਪਰ ਚੰਦਨ ਵਿੱਚ ਇੱਕ ਔਗਣ ਵੀ ਹੈ, ਚੰਦਨ ਆਪਣੇ ਵਰਗਾ ਚੰਦਨ ਨਹੀਂ ਬਣਾ ਸਕਦਾ ਲੱਗਦਾ। ਪਰ ਇੱਥੇ 74 ਸਾਲ ਦੀ ਉਮਰ ਵਿੱਚ ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਬਹਿ ਗਏ। ਜਦੋਂ ਗੁਰਤਾ ਗੱਦੀ ਪ੍ਰਾਪਤ ਹੋਈ ਉਦੋਂ 74 ਸਾਲ ਦੀ ਉਮਰ ਹੈ ਮਹਾਰਾਜ। 62 ਸਾਲ ਦੀ ਉਮਰ ਵਿੱਚ ਤਾਂ ਆਏ ਸਨ ਤੇ 12 ਸਾਲ ਅਣਥੱਕ ਸੇਵਾ ਕੀਤੀ, ਮੰਗਿਆ ਕੁਛ ਨਹੀਂ ਹੈ, ਸੇਵਾ ਹੀ ਕਰਦੇ ਰਹੇ। ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ ਸੇਵਾ ਚੋਂ ਜੇ ਇੱਛਾ ਨਾ ਹੋਵੇ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਵਤ ਪ੍ਰਾਪਤ ਸੁਆਮੀ। ਇੱਛਾ ਰਹਿਤ ਹੋ ਕੇ ਜਦੋਂ ਸੇਵਾ ਕਰਦਾ ਨਾ, ਫਿਰ ਦੁਨੀਆ ਦੇ ਪਦਾਰਥ ਤਾਂ ਮਿਲ ਹੀ ਜਾਂਦੇ ਆ। ਸਾਧ ਸੋ ਰਸ ਸੋਈ ਜਾਣੇ ਸਹਿਜ ਸਮਾਧ ਲੱਗੀ। ਸੋ ਰਸ ਸੋਈ ਜਾਣੇ ਸਹਿਜ ਸਮਾਧ ਲੱਗੀ। ਸੋਈ ਜਾਣੈ ਜੀ। ਭਗਤ ਕਬੀਰ ਜੀ ਨੂੰ ਕਿਸੇ ਨੇ ਪੁੱਛਿਆ, ਨਾਮ ਦਾ ਰਸ ਕਿਵੇਂ ਦਾ ਹੁੰਦਾ ਹੈ?
ਜੋੜੇ ਘਰ ਵਿੱਚ ਅਸੀਂ ਜਿਹੜੀ ਸੇਵਾ ਕਰਦੇ ਹਾਂ, ਦੇਖੋ ਸੰਗਤਾਂ ਦੇ ਜੋੜੇ ਪਾਲਿਸ਼ ਕੀਤੇ ਜਾ ਰਹੇ ਨੇ, ਸਾਫ਼ ਕਰੇ ਜਾਂਦੇ ਨੇ। ਇਧਰ ਸੱਤੂ ਭਾਜੀ ਅੱਜ ਸੁਨਾਮ ਤੋਂ ਆਏ ਨੇ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਸੱਤੂ ਭਾਜੀ? ਲਾਤੀ ਫਿਰ ਹਾਜ਼ਰੀ ਹੈ। ਚਲੋ ਤੇ ਇੱਧਰ ਦੇਖੋ ਸੇਵਾ ਹੋ ਰਹੀ ਹੈ, ਰਣਜੀਤ ਸਿੰਘ, ਅਵਤਾਰ ਸਿੰਘ ਤੇ ਇੱਧਰ ਮੁੰਡਾ, ਤੇਰਾ ਨਾਂ ਨਹੀਂ ਜਾਣਦਾ, ਕੀ ਨਾਂ ਹੈ? ਕੁਲਵਿੰਦਰ ਸਿੰਘ, ਨੂਰਪੁਰੇ ਦਾ ਮੁੰਡਾ ਹੀ ਹੈ ਇਹ। ਤੇ ਐ ਹੁੰਦੀ ਹੈ ਜੀ ਸੇਵਾ ਕਰ ਰਹੇ ਨੇ। ਸੋ ਸਾਲ ਬਾਅਦ ਕਰਮਾਂ ਨਾਲ ਸੇਵਾ ਮਿਲਦੀ ਹੈ ਜੀ। ਤੇ ਇੱਧਰ ਆਪਣੇ ਨਾਲ ਹੀ ਆ ਗਏ ਜੀ ਮੋਟਰਸਾਈਕਲ ਸਟੈਂਡ।
ਕੱਲ ਵੀ ਮਹਾਂਪੁਰਸ਼ ਸੁਣਾ ਰਹੇ ਸੀ ਦੀਵਾਨ।
ਸੋ ਅੱਜ ਤੀਸਰੇ ਦੀਵਾਨ ਦੀ ਸਮਾਪਤੀ ਹੋ ਚੁੱਕੀ ਹੈ ਜੀ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਹਰਿਮੰਦਰ ਸਾਹਿਬ 'ਚ ਜਾਣਗੇ ਹੁਣ ਸਵਾਰਾ ਸਾਹਿਬ। ਸੋ ਸੰਗਤਾਂ ਅਰਦਾਸ 'ਚ ਖੜੀਆਂ ਨੇ।
ਸਤਿਨਾਮ ਵਾਹਿਗੁਰੂ।
ਸੋ ਸਮਾਪਤੀ ਤੋਂ ਬਾਅਦ ਸੰਗਤਾਂ ਹੁਣ ਇੱਥੇ ਆ ਕੇ ਪੰਡਾਲ ਦੇ ਵਿੱਚ ਲੰਗਰ ਹਾਲ ਲੰਗਰ ਛਕ ਰਹੀਆਂ ਨੇ, ਫੇਰ ਘਰੋਂ ਘਰੀ ਜਾਣਗੀਆਂ। ਤੇ ਦੇਖੋ ਬਹੁਤ ਜ਼ਿਆਦਾ ਸੰਗਤਾਂ ਆਈਆਂ ਹੋਈਆਂ ਨੇ ਅੱਜ। ਲਓ ਜੀ, ਸੰਗਤਾਂ ਤੁਸੀਂ ਦੇਖ ਰਹੇ ਹੋ ਤੇ ਲੰਗਰ ਲੱਗੇ ਹੋਏ ਨੇ ਜੀ, ਪੂਰੀਆਂ ਦੇ, ਪ੍ਰਸ਼ਾਦੇ ਦੇ ਲੰਗਰ ਚੱਲ ਰਹੇ ਨੇ। ਲਓ ਜੀ, ਤੇ ਸਵੇਰੇ ਆਪਾਂ ਜਦੋਂ ਲੰਗਰ ਹਾਲ ਦਿਖਾਏ ਤੁਹਾਨੂੰ ਤਾਂ ਉਦੋਂ ਇਕੱਠ ਘੱਟ ਸੀਗਾ, ਕਿਉਂਕਿ ਆਪਾਂ ਸਵੇਰੇ ਜਲਦੀ 12 ਵਜੇ ਪਹਿਲਾਂ ਹੀ ਸ਼ੁਰੂ ਹੋ ਗਿਆ ਸੀਗਾ। ਇਹ ਹੁਣ ਸੰਗਤਾਂ ਜਿੰਨੀਆਂ ਨੇ ਸਮਾਪਤੀ ਬਾਅਦ ਹੁਣ ਲੰਗਰ ਛਕਣ ਤੋਂ ਬਾਅਦ ਘਰੋਂ ਘਰੀ ਜਾਣਗੀਆਂ। ਸੇਵਾਦਾਰ ਸਾਡੇ ਸਾਰੇ ਇੱਧਰ ਕਾਇਮ ਹੋ ਕੇ ਸੇਵਾ ਕਰ ਰਹੇ ਨੇ। ਇੱਧਰ ਬੀਬੀਆਂ ਦੇ ਲੰਗਰ ਲੱਗੇ ਹੋਏ ਨੇ ਬੀਬੀਆਂ ਵਾਸਤੇ, ਤੇ ਆਪਣੇ ਭਾਈਆਂ ਦੀਆਂ ਲਾਈਨਾਂ ਅਲੱਗ ਨੇ। ਦੇਖੋ ਕਿੰਨਾ ਰਸ਼ ਹੋ ਗਿਆ। ਪੂਰੇ ਸਾਡੇ ਪਿੰਡ ਨੂਰਪੁਰੇ ਦੇ ਪੂਰੇ ਹੀ ਉਤਸ਼ਾਹ ਨਾਲ ਅੱਜ ਨੌਜਵਾਨ ਸੇਵਾ ਕਰਦੇ ਨੇ। ਆਏ ਸਾਲ ਗੁਰੂ ਮਹਾਰਾਜ ਦੀ ਮਿਹਰ ਹੈ, ਸਦਕਾ ਹੈ, ਤੇ ਇਸ ਤਰ੍ਹਾਂ ਹੀ ਸੇਵਾ ਮਹਾਰਾਜ ਲੈਂਦੇ ਰਹਿਣ। ਤੁਸੀਂ ਦੇਖ ਰਹੇ ਹੋ ਤੇ ਜਰੂਰ ਅੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਜਰੂਰ ਕਰਿਓ।
ਲਾਕ ਲਾਕ ਜੀ। ਹੋ ਜੀ,
ਕੀ ਹਾਲ ਹੈ ਜੀ?
ਦੋ ਫਿਰਦੀਆਂ ਨੇ ਵਿੱਚ। ਇੱਧਰ ਆ ਫਿਰਦਾ ਇੱਕੋ ਲਈ, ਦੂਜੀ ਵਾਰ ਤੇ ਇੱਕ ਉਹ ਲਈ ਫਿਰਦਾ ਦਾ ਇਹ ਉਰੇ ਮੈਂ ਤੁਹਾਨੂੰ।
ਇਹ ਸੀ ਜੇ ਪਿੰਡ ਨੂਰਪੁਰਾਂ ਦੇ ਦੀਵਾਨਾਂ ਦੀ ਆਪਾਂ ਜਿਹੜੇ ਵਲੌਗ ਦੇ ਵਿੱਚ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਕੱਲ ਨੂੰ ਹੈ ਆਖਰੀ ਦੀਵਾਨ, ਚੌਥਾ ਦੀਵਾਨ, ਤੇ ਕੱਲ ਨੂੰ ਫੇਰ ਆਪਾਂ ਤੁਹਾਡੇ ਨਾਲ ਵਲੌਗ ਰਾਹੀਂ ਸਾਂਝ ਪਾਵਾਂਗੇ। ਸੋ ਅੱਜ ਦੇ ਵਲੌਗ ਦੀ ਆਪਾਂ ਸਮਾਪਤੀ ਇੱਥੇ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।